ਔਰ ਸਾਡੇ Ludhiana ਦੇ ਵਿੱਚ ਹਲਕਾ ਸੈਂਟਰ ਤੋਂ ਜਿਹੜੇ ਨੇ ਸਾਡੇ ਯੁਵਾ ਦੇ ਪ੍ਰਧਾਨ ਜਿਹੜੇ ਉਹਨੇ ਔਰ ਉਹਨਾਂ ਦੇ ਨਾਲ ਸਾਰੇ ਉਹਨਾਂ ਦੀ ਟੀਮ ਜਿਹੜੀ ਹੈ, ਉਹ ਤਿਰੰਗਾ ਯਾਤਰਾ ਲੈ ਕੇ ਹਲਕਾ ਸੈਂਟਰ ਦੇ ਨਿਕਲੇ। ਅਸੀਂ ਸਾਰੇ ਉਹਨਾਂ ਦਾ ਸਵਾਗਤ ਕਰ ਰਹੇ ਹਾਂ ਔਰ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਹਲਕਾ ਸੈਂਟਰ ਦੇ ਵਿੱਚੋਂ ਹੁੰਦੇ ਹੋਏ ਭਾਰਤ ਨਗਰ ਚੌਂਕ ਤੱਕ ਜਾ ਰਹੀ ਹੈ।
78ਵੀਂ ਸੁਤੰਤਰਤਾ ਦਿਵਸ ਦਾ ਇੱਕ ਬਹੁਤ ਸ਼ੁਭ ਦਿਹਾੜਾ ਸਾਰੇ ਦੇਸ਼ ਵਾਸੀਆਂ ਲਈ ਆ ਔਰ ਅਸੀਂ ਸਾਰੇ ਰਲ ਮਿਲ ਕੇ Ludhiana ਵਾਸੀ, ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਿਆਕਰਤਾ ਇਸ ਹਰਸ਼ੋ ਹੁਲਾਸ ਦੇ ਨਾਲ ਮਨਾ ਰਹੇ ਨੇ। ਜਿੱਥੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਸੀਂ ਵਧਾਈ ਦੇ ਰਹੇ ਹਾਂ, ਉਹਦੇ ਨਾਲ ਨਾਲ ਅਸੀਂ ਨਤਮਸਤਕ ਹਾਂ ਉਹਨਾਂ ਸ਼ਹੀਦਾਂ ਦੇ, ਜਿਨ੍ਹਾਂ ਦੀਆਂ ਸ਼ਹਾਦਤਾਂ ਦੀ ਬਦੌਲਤ ਅੱਜ ਅਸੀਂ ਇਸ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸੋ ਮੈਂ ਅੱਜ ਦੇ ਦਿਹਾੜੇ ਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇ ਰਿਹਾ, ਕਿਉਂਕਿ ਭਾਰਤੀ ਜਨਤਾ ਪਾਰਟੀ, ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ ਆਦਰਨੀय ਨਰਿੰਦਰ ਭਾਈ ਮੋਦੀ ਜੀ ਦੀ ਦਿਸ਼ਾ ਨਿਰਦੇਸ਼ਾਂ ਨਾਲ 2014 ਤੋਂ ਲਗਾਤਾਰ ਹਰ ਸਾਲ ਆਜ਼ਾਦੀ ਦੇ ਦਿਹਾੜੇ ਤੇ ਅਸੀਂ ਤਿਰੰਗਾ ਯਾਤਰਾ ਕੱਢ ਕੇ ਸਾਰੇ ਆਪਣੇ ਨੌਜਵਾਨ ਵਰਗ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦੇ ਔਰ ਜਾਗਰੂਕ ਵੀ ਕਰਦੇ ਹਾਂ। ਉਸੇ ਕੜੀ 'ਚ ਅਸੀਂ ਲੁਧਿਆਣੇ ਦੀਆਂ 6 ਦੀਆਂ 6 ਵਿਧਾਨ ਸਭਾ 'ਚ ਇਹ ਯਾਤਰਾ ਕੱਢੀ ਆ। ਇਸੇ ਕੜੀ 'ਚ ਅੱਜ ਇਹ ਸੈਂਟਰਲ ਤੋਂ ਯਾਤਰਾ ਆਈ ਆ। ਹੁਣ ਅਸੀਂ ਵੈਸਟ ਹਲਕੇ ਨੂੰ ਵੀ ਕਵਰ ਕਰਾਂਗੇ, ਈਸਟ ਨੂੰ ਵੀ ਕਰਾਂਗੇ, ਕਰਕੇ ਆਏ ਆ ਔਰ ਆਤਮ ਨਗਰ ਔਰ ਸਾਊਥ ਦੀ ਵੀ ਅੱਜ ਯਾਤਰਾ ਨਿਕਲੀ ਆ, ਕੱਲ ਨਾਰਥ ਦੀ ਨਿਕਲੀ ਸੀ। ਸੋ ਇਸ ਢੰਗ ਦੇ ਨਾਲ ਸਾਰੇ ਸ਼ਹਿਰ ਦੇ ਹਰ ਇਲਾਕੇ ਵਿੱਚ ਹਰ ਇੱਕ ਦੇਸ਼ ਵਾਸੀ ਨੂੰ, ਹਰ ਇੱਕ ਸ਼ਹਿਰ ਵਾਸੀ ਨੂੰ ਇਸ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕਬਾਦ।
ਅੱਜ ਦੇਖੋ, ਯੁਵਾ ਮੋਰਚਾ, ਸਾਡੇ ਰਜਨੀਸ਼ ਧੀਮਾਨ, ਗੁਰਦੇਵ ਸ਼ਰਮਾ ਦੇਬੀ ਜੀ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਆਹਵਾਨ ਕੀਤਾ ਕਿ ਹਰ ਘਰ ਤਿਰੰਗਾ ਹੋਣਾ ਚਾਹੀਦਾ। ਜੇ ਤਿਰੰਗਾ ਸਾਡਾ ਲਹਿਰੇਗਾ ਤੇ ਸਾਡਾ ਦੇਸ਼ ਓਨਾ ਹੀ ਮਜ਼ਬੂਤ ਹੋਏਗਾ। ਅੱਜ ਸਾਡੇ ਦੇਸ਼ ਨੂੰ ਮਜ਼ਬੂਤ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਘਰ ਘਰ ਤਿਰੰਗਾ ਜਿਹੜਾ ਉਹ ਲਗਾਉਣਾ ਚਾਹੀਦਾ ਔਰ ਹਰ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਜਿੱਥੇ ਕਿਤੇ ਵੀ ਪ੍ਰੋਗਰਾਮ ਹੈ, ਕਿਉਂਕਿ ਇਹ ਪ੍ਰੋਗਰਾਮ ਸਾਰੇ ਪਾਰਟੀ ਤੋਂ ਉੱਠ ਕੇ ਪ੍ਰੋਗਰਾਮ ਨੇ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਾਂਗੇ, ਸਾਡਾ ਦੇਸ਼ ਮਜ਼ਬੂਤ ਹੋਏਗਾ। ਸਾਡੇ ਦੇਸ਼ ਦੇ ਅੰਦਰ ਐਸੀਆਂ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਜਿਹੜਾ ਇਹ ਦੇਸ਼ ਮਜ਼ਬੂਤ ਨਾ ਰਹੇ, ਬੰਗਲਾਦੇਸ਼ ਦੀ ਤਰ੍ਹਾਂ ਇਹ ਦੇਸ਼ ਵੀ ਜਿਹੜਾ ਇਹਦੇ ਅੰਦਰ ਵੀ ਦੰਗੇ ਹੋਣ, ਪਰ ਸਾਡਾ ਜਿਹੜਾ ਦੇਸ਼ ਆ, ਲੋਕਤੰਤਰ ਦੁਨੀਆ ਦੇ ਵਿੱਚ ਸਭ ਤੋਂ ਮਜ਼ਬੂਤ ਲੋਕਤੰਤਰ ਆ। ਅੱਜ ਹਿੰਦੁਸਤਾਨ ਦੀ ਰੀਸ ਕੋਈ ਨਹੀਂ ਕਰ ਸਕਦਾ ਕਿ ਸਾਡੇ ਦੇਸ਼ ਦੇ ਅੰਦਰ ਹਰ ਕੌਮ ਦੇ ਲੋਕ ਜਿਹੜੇ ਰਹਿੰਦੇ ਆ, ਉਹ ਆਪਣੀ ਜਿਹੜੀ ਖੁਸ਼ੀ ਮਨਾ ਰਹੇ ਆ, ਚਾਹੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰੇ ਜਣੇ ਦੇਸ਼ ਦੇ ਵਿੱਚ ਇਕਜੁੱਟ ਹੋ ਕੇ ਇਹ ਜਿਹੜਾ ਤਿਉਹਾਰ ਦੀ ਤਰ੍ਹਾਂ ਇਹਨੂੰ ਅਸੀਂ ਮਨਾਇਆ ਜਾ ਰਿਹਾ। ਜਿਹੜੇ ਸਾਡੇ ਨੌਜਵਾਨ ਨੇ, ਸਾਡੇ ਦੇਸ਼ ਦੇ ਫੌਜੀ ਨੇ, ਅੱਜ ਉਹ ਸਰਹੱਦਾਂ ਤੇ ਸਾਡੀ ਰਾਖੀ ਲਈ ਖੜੇ ਆ। ਅੱਜ ਸਾਨੂੰ ਉਹਨਾਂ ਨੂੰ ਨਮਨ ਕਰਨਾ ਚਾਹੀਦਾ ਵੀ ਸਾਡਾ ਦੇਸ਼ ਦੇ ਅੰਦਰ ਬਰਫਾਂ ਦੇ ਵਿੱਚ ਖੜ੍ਹੇ ਨੇ, ਧੁੱਪਾਂ 'ਚ ਖੜ੍ਹੇ ਨੇ, ਪਾਣੀ 'ਚ ਖੜ੍ਹੇ ਨੇ, ਸਮੁੰਦਰ 'ਚ ਖੜ੍ਹੇ ਨੇ। ਇਹ ਕਿਹਦੇ ਲਈ ਖਾਤਰ ਖੜ੍ਹੇ ਆ? ਸਾਡੇ ਰਖਵਾਲੀ ਲਈ ਖੜ੍ਹੇ ਆ। ਅਸੀਂ ਆਪਣੇ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਦੇ ਨਾਲ ਉਹਨਾਂ ਦਾ ਵੀ ਜਿਹੜਾ ਜੈ ਘੋਸ਼ ਕਰਨਾ ਚਾਹੀਦਾ ਸਾਨੂੰ। ਸਾਡਾ ਦੇਸ਼ ਮਜ਼ਬੂਤ ਹੋਵੇ, ਲੋਕਤੰਤਰ ਮਜ਼ਬੂਤ ਹੋਵੇ ਔਰ ਅਸੀਂ ਇਕਜੁੱਟ ਹੋ ਕੇ ਇਸ ਪੁਰਬ ਨੂੰ ਮਨਾਈਏ, ਤਾਂ ਹੀ ਜਿਹੜਾ ਸਾਡਾ ਦੇਸ਼ ਹੋਰ ਮਜ਼ਬੂਤ ਹੋ ਸਕਦਾ।
ਰੈਲੀ ਕਿੱਥੋਂ ਤੇ ਕਿੱਥੇ ਜਾ ਰਹੀ ਹੈ?
ਇਹ ਰੈਲੀ ਵਰਧਮਾਨ ਤੋਂ ਸ਼ੁਰੂ ਹੋ ਕੇ ਉੱਥੇ ਜਾਣੀ ਹੈ ਨਵੀਂ ਕਚਹਿਰੀ ਤੱਕ। ਉੱਥੇ ਆਪਣੇ ਸ਼ਹੀਦ ਭਗਤ ਸਿੰਘ ਸਰਾਭਾ, ਕਰਤਾਰ ਸਿੰਘ ਸਰਾਭਾ, ਉਹਨਾਂ ਦੇ ਬੁੱਤ ਦੇ ਉੱਤੇ ਜਾ ਕੇ ਨਮਨ ਕਰਨਾ ਸਾਰਿਆਂ ਨੇ। ਤੇ ਇੱਧਰੋਂ ਸਾਰੇ ਹੁੰਦੇ ਹੋਏ ਈਸਾ ਨਗਰੀ ਪੁਲੀ ਤੋਂ ਫੀਲਡਗੰਜ, ਸ਼ਾਹਪੁਰ ਰੋਡ ਤੋਂ ਹੁੰਦੇ ਹੋਏ ਜਗਰਾਉਂ ਪੁਲ, ਜਗਰਾਉਂ ਪੁਲ ਤੋਂ ਨਵੀਂ ਕਚਹਿਰੀ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਹੈ?
ਮੈਂ ਤਾਂ ਇਹੀ ਮੈਸੇਜ ਆ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੂੰ ਮੈਸੇਜ ਦਿਆਂਗਾ ਕਿ ਪੰਜਾਬ ਦੇ ਲੋਕ ਜਿਹੜੇ ਆ ਇਕਜੁੱਟ ਹੋ ਜਾਓ। ਇਹ ਜਿਹੜਾ ਛੇਵਾਂ ਦਰਿਆ ਚੱਲ ਰਿਹਾ, ਨਸ਼ਿਆਂ ਦਾ ਦਰਿਆ ਚੱਲ ਰਿਹਾ, ਉਸ ਨਸ਼ਿਆਂ ਦਰਿਆ ਨੂੰ ਖਤਮ ਕਰੀਏ। ਸਾਡੀ ਜਿਹੜੀ ਇਸ ਟਾਈਮ ਪੰਜਾਬ ਦੀ ਸਰਕਾਰ ਆ, ਨਿਕੰਮੀ ਸਰਕਾਰ, ਜਿਸ ਸਰਕਾਰ ਨੇ ਹਰ ਵਿਅਕਤੀ ਨਾਲ ਵਾਅਦਾ ਕੀਤਾ, ਕੋਈ ਵਾਅਦਾ ਪੂਰਾ ਨਹੀਂ ਹੋ ਰਿਹਾ। ਕੋਈ ਸੜਕਾਂ ਜਿਹੜੀਆਂ ਰਾਸ਼ਟਰੀ ਸੜਕਾਂ ਬਣਨੀਆਂ ਨੇ, ਅੱਜ ਉਹ ਵੀ ਕੰਮ ਬੰਦ ਪਏ ਨੇ। ਸ਼ਰਾਬ ਦੇ ਠੇਕੇ ਦੇਖ ਲਓ, ਥਾਂ ਥਾਂ ਖੁੱਲ੍ਹੇ ਹੋਏ ਨੇ। ਸਾਡਾ ਦੇਸ਼ ਆਜ਼ਾਦੀ ਮਨਾ ਰਿਹਾ ਤੇ ਸ਼ਰਾਬ ਦੇ ਠੇਕੇ ਜਿਹੜੇ ਆਨੰਦ ਮਾਣ ਰਹੇ ਨੇ।